ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਤੇ ਲਓ ਜੀ, ਆਪਣੀ ਗੱਡੀ ਦੇ ਟਾਇਰਾਂ ਦੀ ਹਵਾ ਘਟੀ ਜਾ ਰਹੀ ਸੀ। ਜਦੋਂ ਦੇ ਆਪਾਂ ਹਜ਼ੂਰ ਸਾਹਿਬ ਯਾਤਰਾ ਤੇ ਗਏ ਆਂਗੇ, ਹਵਾ ਹੁਵਾ ਭਰ ਕੇ ਸਾਰ ਲੈਂਦੇ ਸੀਗੇ, ਤੇ ਅੱਜ ਆਏ ਆਪਾਂ ਟਾਇਰਾਂ ਨੂੰ ਦਿਖਾਉਣ, ਤੇ ਮੈਂ ਜੇ ਤਾਂ ਪੈਂਚਰ ਪੁੰਚਰ ਹੋਏ ਆਪਾਂ ਉਹ ਲਵਾ ਕੇ ਲੈ ਜਾਂਗੇ ਜੀ। ਤੇ ਲਓ ਜੀ, ਬਾਈ ਦੇਖੀ ਜਾ ਰਿਹਾ ਹੈਗਾ। ਲਓ ਜੀ, ਬਾਈ ਨੇ ਟਾਇਰ ਖੋਲ੍ਹ ਕੇ ਲਿਆਂਦਾ ਤੇ ਚੈੱਕ ਕਰ ਲਿਆ। ਤੇ ਲਓ ਜੀ, ਇੱਕ ਪੈਂਚਰ ਤਾਂ ਨਿਕਲਿਆ, ਤੇ ਬਾਈ ਨੂੰ ਆਪਣੇ ਕਹਿ ਤਾ ਵੀ ਘੈਂਟ ਲਾ ਦੀ ਪੈਂਚਰ। ਤੇ ਲਓ ਜੀ, ਟਾਇਰ ਆ ਟੂ ਪਲੱਸ ਆਪਣਾ, ਤੇ ਤਾਂ ਕਰਕੇ ਪੈਂਚਰ ਇਹਦੇ ਦੂਜੇ ਲੋਟ ਹੀ ਲੱਗੂਗਾ। ਤੇ ਲਓ ਜੀ, ਇਹ ਟੂ ਪਲੱਸ ਦੇ ਵਿੱਚ ਪਹਿਲਾ ਪੈਂਚਰ ਤਾਂ ਲੱਗ ਚੁੱਕਿਆ, ਤੇ ਇਹ ਤੋਂ ਬਾਅਦ ਹੋਰ ਦੇਖਾਂਗੇ ਜੇ ਕੋਈ ਹੋਰ ਪੈਂਚਰ ਵੀ ਹੋਇਆ। ਤੇ ਲਓ ਜੀ, ਚੱਕੋ, ਬਾਈ ਨੇ ਠੋਕਤਾ ਪੈਂਚਰ।
ਲਓ ਜੀ, ਇੱਕ ਪੈਂਚਰ ਤਾਂ ਨਿਕਲਿਆ ਟਾਇਰ ਦੇ ਵਿੱਚ ਲੱਗ ਗਿਆ, ਤੇ ਦੂਜੇ ਟਾਇਰ 'ਚ ਵੀ ਦਿਖਾਵਾਂਗੇ, ਤੇ ਫੇਰ ਆਪਾਂ ਪਾਵਾਂਗੇ।
ਲਓ ਜੀ, ਦੂਜਾ ਪੈਂਚਰ ਚੈੱਕ ਕਰਨ ਲੱਗ ਗਿਆ।
ਚੱਲ ਇੱਥੋਂ ਫੇਰ ਭਰਾਏ ਹੋਏ ਆਂਗੇ।
ਲਓ ਜੀ ਮਿੱਤਰੋ, ਇੱਕ ਟਾਇਰ ਦੇ ਵਿੱਚ ਤਿੰਨ ਪੈਂਚਰ ਨਿਕਲਿਆ ਏ। ਆਹ ਦੋ ਪੈਂਚਰ ਤਾਂ ਜਮਾਂ ਲਵੇ ਲਵੇ ਨਿਕਲਿਆ ਏ, ਤੇ ਹਵਾ ਇਹਦੀ ਤਾਂ ਹੀ ਨਹੀਂ ਸੀ ਖੜਦੀ, ਤੇ ਤਾਂ ਹੀ ਨਿਕਲੀ ਜਾ ਰਹੀ। ਬਾਕੀ ਤਿੰਨ ਪੈਂਚਰਾਂ ਤੋਂ ਬਿਨਾਂ ਹੋਰ ਦੇਖਦੇ ਹਾਂ।
ਚਾਹ ਤਾਂ ਉੱਥੇ
ਚਾੜਦੇ ਫਿਰ ਕਾਹ ਦੇ। ਲਓ ਜੀ, ਪਹਿਲੇ ਟਾਇਰ ਦਾ ਤਾਂ ਆਪਣਾ ਕੰਮ ਨਿਬੜ ਗਿਆ, ਤੇ ਟਾਇਰ ਦੇ ਵਿੱਚ ਤਿੰਨ ਪੈਂਚਰ ਨਿਕਲਿਆ ਏ, ਤੇ ਤਾਂ ਹੀ ਹਵਾ ਨਹੀਂ ਸੀ ਖੜਦੀ, ਤੇ ਇਹਦਾ ਕੰਮ ਤਾਂ ਨਿਬੜ ਗਿਆ ਜੀ। ਪੈਂਚਰ ਲੱਗ ਗਏ, ਤੇ ਬਾਈ ਲੱਗਿਆ ਹੋਇਆ ਚਾੜਨ ਟਾਇਰ, ਤੇ ਆਪਾਂ ਬਾਈ ਨੂੰ ਕਹਿ ਤਾ ਵੀ ਸਮਾਰ ਕੇ ਕਰ ਦੀ ਗੱਲਬਾਤ, ਘੈਂਟ ਬਣਾ ਦੀ, ਐਨ ਪੂਰੀ ਸਿਰਾ ਗੱਲਬਾਤ ਲਾ ਦੀ।
ਮਿੱਤਰੋ, ਇੱਕ ਟਾਇਰ ਦਾ ਤਾਂ ਨਿਬੜ ਗਿਆ, ਤਿੰਨ ਪੈਂਚਰ ਨਿਕਲਿਆ ਇੱਕ ਟਾਇਰ 'ਚ। ਆ ਦੂਜੇ ਟਾਇਰ ਦਾ ਲੱਗਿਆਂਗੇ ਕਰਾਉਣ। ਤੇ ਅੱਛਾ, ਠੀਕ ਹੈ। ਲਓ ਜੀ, ਦੂਜਾ ਟਾਇਰ ਵੀ ਲੱਗਿਆ ਖੋਲ੍ਹਣ, ਇਹਦਾ ਵੀ ਕਰਾਉਣ ਲੱਗਿਆਂਗੇ ਕੰਮ, ਤੇ ਦੇਖਦੇ ਹਾਂ ਇਹਦੇ 'ਚ ਕਿੰਨੇ ਪੈਂਚਰ ਨਿਕਲਦੇ ਆ।
ਲਓ ਜੀ, ਦੂਜੇ ਟਾਇਰ ਦਾ ਤਾਂ ਕੰਮ ਨਿਬੜ ਗਿਆ, ਤੇ ਮੈਂ ਚੱਲ ਗੱਡੀ ਦੀ ਕਈ ਵਾਰ ਕਿਸੇ ਟਾਈਮ ਵੀ ਰਾਤ ਬਰਾਤੇ ਲੋੜ ਪੈ ਸਕਦੀ ਆ, ਤਾਂ ਕਰਕੇ ਮੈਂ ਇਹਦੀ ਹਵਾ ਘਟਦੀ ਜਿਹੜੀ ਆਪਾਂ ਦਿਖਾਈ ਆਉਣੇ ਹੈਗੇ, ਤਾਂ ਕਰਕੇ ਆਪਾਂ ਸ਼ੇਰ ਬਣਾਇਆ। ਲਓ ਜੀ ਮਿੱਤਰੋ, ਨਾਲੇ ਪਤਾ ਲੱਗ ਗਿਆ ਵੀ ਪੈਂਚਰ ਨਿਕਲਿਆ ਟਾਇਰ ਦੇ ਵਿੱਚ। ਤੇ
ਠੀਕ ਘਟ ਗਈ ਯਾਰ ਹਨਾ ਇਹ 'ਚ ਵੀ ਫਿਰ। ਇਹਦੇ 'ਚ ਤਾਂ ਕਾਹਨੂੰ ਹੋਵੇ ਪੈਣ, ਪਰ ਨਿਕਲੂਗਾ ਤਾਂ ਹੈਗਾ ਮੇਰੇ ਹਿਸਾਬ ਨਾਲ।
ਵਾਹ, ਪਹਿਲੀਆਂ ਚਾਹ ਨਿਕਲਿਆ ਇੱਕ ਤਾਂ।
ਇੱਕ ਤਾਂ ਨਿਕਲਿਆ ਚੱਕ ਵੀ ਹੂੰ ਹਜੇ ਹੋਰ ਲੱਗ ਜੂ ਪਤਾ। ਇੱਕ ਤਾਂ ਨਿਕਲਿਆ, ਦੇਖ ਲਾ ਆਪ ਤਾਂ ਚੱਲ ਲਾ, ਇਹ ਤੋਂ ਬਾਅਦ ਫੇਰ ਦੇਖਦੇ ਆ, ਕੋਈ ਗੱਲ ਨਹੀਂ।
ਹੂੰ।
ਇਹ ਤੋਂ ਬਾਅਦ ਮੈਂ ਫੇਰ ਦੇਖਦੇ ਆ, ਮੈਂ ਆਹ ਤਾਂ ਲਾ ਤੂੰ।
ਨਹੀਂ ਨਹੀਂ, ਘੱਟੋ ਘੱਟ।
ਇਹ ਜਿਹੜਾ ਪੈਂਚਰ ਲਾਉਣਾ ਹੈਗਾ, ਇਹ ਗੂੰਦ ਇਹਦੇ ਵਿੱਚ ਹੀ ਹੁੰਦੀ ਹੈ ਯਾਰ ਲੱਗੀ ਨਾਲ ਪੈਂਚਰ ਦੇ, ਹੈ ਵੀਰੇ?
ਹੂੰ।
ਠੀਕ ਹੈ। ਲਓ ਜੀ, ਇੱਕ ਪੈਂਚਰ ਤਾਂ ਲੱਗ ਗਿਆ ਤੇ ਹੋਰ ਦੇਖਦੇ ਹਾਂ। ਠੀਕ ਹੈ। ਸਾਹਿਬ ਬੰਬੇ ਤੱਕ ਆਈ ਜਾਏ, ਦੇਖ ਲੈ।
ਹਜ਼ੂਰ ਸਾਹਿਬ ਕਿ ਨਹੀਂ?
ਹਾਂ, ਬੰਬੇ ਤੱਕ ਜਾਏ ਹਵਾ ਭਰ ਭਰ ਕੇ।
ਆਹ ਬਰੀਕ ਹਲਕਾ ਹਲਕਾ ਬਰੀਕ ਹੁੰਦਾ।
ਹਾਂ, ਇੱਕ ਆਹ ਤੀ।
ਇਹ ਪੈਂਚਰ ਪਹਿਲਾਂ ਦਾ ਲੱਗਿਆ ਹੋਇਆ ਵਾ।
ਠੀਕ ਹੈ, ਇਹ ਵੀ ਇੱਕ ਵਾਰ ਕਰਦੇ, ਲਾ ਦੇ ਲਾ ਦੇ ਸੈੱਟ ਜਿਹਾ ਕਰਕੇ ਵਧੀਆ। ਲਓ ਜੀ ਮਿੱਤਰੋ, ਪੰਜਵਾਂ ਪੈਂਚਰ ਆ ਦੂਜੇ ਟਾਇਰ 'ਚ। ਕੀ ਚੱਕਰ ਪੈ ਗਿਆ?
ਮੈਂ ਕਿਹਾ ਮੋਟਾ ਜਿਹਾ ਦੇਖਦਾ ਸੀ ਕੋਈ।
ਅੱਛਾ, ਮੋਟਾ ਜਿਹਾ ਲਾ ਦੇ।
ਪਹਿਲਾਂ ਦਾ ਲੱਗਿਆ ਹੋਇਆ ਨਾ ਪੈਂਚਰ ਤਾਂ ਕਰਕੇ।
ਠੀਕ ਹੈ ਠੀਕ ਹੈ, ਦੇਖ ਕੇ ਵਧੀਆ ਲਾ ਦੇ ਮੋਟਾ ਜਿਹਾ।
ਆਹ ਹੁਣ ਜਿਵੇਂ ਬਰੀਕ ਨੇ ਪਹਿਲਾਂ ਲੱਗਿਆ ਹੋਇਆ ਨਾ ਉਹਦੇ ਵਿੱਚ, ਤਾਂ ਕਰਕੇ।
ਹੂੰ। ਲਓ ਜੀ ਮਿੱਤਰੋ, ਲੱਗ ਗਏ ਪੈਂਚਰ। ਦੋ ਆਹ ਟਾਇਰ 'ਚ ਨਿਕਲੇ, ਤਿੰਨ ਪਰਲੇ 'ਚ ਨਿਕਲੇ, ਪੰਜ ਪੈਂਚਰ ਹੋ ਗਏ। ਤੇ ਲਓ ਚਾੜ੍ਹਦੇ ਟਾਇਰ ਤੇ ਫਿਰ ਚੱਲਦੇ ਆਂ ਪਿੰਡ ਨੂੰ। ਕਾਸ ਵਧੀਆ ਦੇਈ ਭਰਾ ਬਣ ਕੇ ਹਨਾ, ਗਾਰੰਟੀ ਨਾਲ ਟਾਇਰ ਨੂੰ। ਬਾਈ ਵਾਲਾ ਰਿਕਸ਼ਾ ਖੜਾ ਗਾ ਤੇ ਆਪਾਂ ਆਪਣੇ ਟਰੈਕਟਰ ਦਾ ਵੀ ਦੇਖਣ ਆਏ ਸੀਗੇ। ਤੇ ਆਹ ਖੜਾ ਆਪਣਾ ਡਾਇਨਾਸੌਰ ਮਿੱਤਰੋ, ਤੇ ਧੋਣ ਵਾਲਾ ਹੋਇਆ ਪਿਆ ਹੈਗਾ। ਤੇ ਚੱਲ ਕੋਈ ਗੱਲ ਨਹੀਂ ਪੁੱਤਰਾ, ਤੈਨੂੰ ਲੈ ਕੇ ਜਾਵਾਂਗੇ ਜਲਦੀ। ਤੇ ਆਪਣੀ ਯਾਤਰਾ ਜੀ ਮਾੜੀ ਜਿਹੀ ਹੋਰ ਕੰਪਲੀਟ ਹੋ ਲਾਂਦੇ ਜਿਹੜੀ ਰਹਿ ਗਈ। ਲਓ ਜੀ ਮਿੱਤਰੋ, ਡਾਇਨਾਸੌਰ ਦੀ ਆਪਣੇ ਦੀ ਤੁਹਾਨੂੰ ਕਈ ਦਿਨ ਹੋ ਗਏ ਲੁੱਕ ਦਿਖਾਈ ਨਹੀਂ ਗੀ, ਤੇ ਲੁੱਕ ਆਪਾਂ ਨੇ ਤੁਹਾਨੂੰ ਅੱਜ ਦਿਖਾਤੀ। ਲਓ ਜੀ ਮਿੱਤਰੋ, ਆਪਣਾ ਡਾਇਨਾਸੌਰ ਦਾ ਕੰਮ ਵੀ ਓਕੇ ਹੀ ਆ ਬਸ। ਤੇ ਚੱਲ ਕੋਈ ਗੱਲ ਨਹੀਂ, ਇਹਨੂੰ ਧਵਾ ਧੂ ਕੇ ਕਰਾਵਾਂਗੇ ਇਹਦਾ ਵੀ ਕੰਮ ਓਕੇ। ਤੇ ਜਿਹੜੀ ਵੱਡੀ ਗੱਲ ਆ। ਲਓ ਜੀ ਮਿੱਤਰੋ, ਅੱਜ ਆਪਾਂ ਬਲੌਗ ਬਣਾਇਆ ਘਰ ਦਾ। ਤੇ ਮਾਤਾ ਆਪਣੀ ਲੱਗੀ ਪਈ ਹੈਗੀ ਕੱਦੂ ਚੀਰਨ, ਆਪਾਂ ਬੈਠੇ ਹਾਂ ਮਤਲਬ ਗੱਲਾਂ ਬਾਤਾਂ ਕਰੀ ਜਾਂਦੇ ਹੈਗੇ। ਪਿਆਜ਼ ਵੀ ਚੀਰ ਲਿਆ ਬੈਠੇ ਨੇ ਅਸੀਂ। ਤੇ ਮਾਤਾ ਨੇ ਨਹਾ ਲਈ, ਨਹਾ ਕੇ ਜੂੜਾ ਕਰ ਲਿਆ ਤੇ ਕੱਦੂ ਚੀਰੀ ਜਾਂਦੀ। ਅੱਜ ਕੱਦੂ ਬਣਾਵਾਂਗੇ, ਦੁੱਧ ਦੱਧ ਪਾ ਕੇ ਦੇਖੋ ਮਿੱਤਰੋ, ਪੂਰਾ ਘੈਂਟ ਬਣੂਗਾ, ਛਕਾਂਗੇ ਫਿਰ। ਤੇ ਲਓ ਜੀ ਮਿੱਤਰੋ, ਟਾਈਮ ਹੋ ਗਿਆ ਚਾਰ, ਸਾਢੇ ਚਾਰ ਦਾ। ਤੇ ਅੱਜ ਸਵੇਰ ਦਾ ਬੱਦਲਵਾਈ ਸੀ ਤੇ ਹੁਣ ਮਾੜਾ ਜਿਹਾ ਸੂਰਜ ਨਿਕਲਿਆ ਤੇ ਮੌਸਮ ਅੱਜ ਵਧੀਆ ਠੰਡਾ ਰਿਹਾ ਹੈਗਾ ਦਿਨ ਸਾਰਾ। ਤੇ ਲਓ ਜੀ ਲਓ ਜੀ, ਅੱਜ ਆ ਮੱਸਿਆ ਦਾ ਪਵਿੱਤਰ ਦਿਹਾੜਾ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਵੀ ਆ। ਤੇ ਆਪਾਂ ਚੱਲਦੇ ਹਾਂ ਮੂਲਵਾਲ ਗੁਰਦੁਆਰਾ ਸਾਹਿਬ ਤੇ ਚੱਲਦੇ ਹਾਂ ਤੇ ਲਵਾਉਣੇ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ। ਤੇ ਘਰੇ ਵਿਹਲੇ ਸੀਗੇ ਤੇ ਆਪਣਾ ਹੁਣ ਮਨ ਕੀਤਾ ਤੇ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਨਾਲੇ ਮੱਥਾ ਟੇਕਦੇ ਹਾਂ, ਨਾਲੇ ਕੀਰਤਨ ਸੁਣਾਂਗੇ ਦਸ ਵੀਹ ਮਿੰਟ ਜਿੰਨਾ ਟਾਈਮ ਵੀ ਬੈਠੇ। ਤੇ ਲਓ ਜੀ, ਚੱਲਦੇ ਹਾਂ ਗੁਰਦੁਆਰਾ ਸਾਹਿਬ, ਚੱਲ ਕੇ ਮਿਲਦੇ ਹਾਂ।
ਮਾਤਾ ਕਹਿੰਦੀ ਸੀ, ਕਹਿੰਦੀ ਮੈਂ ਵੀ ਕਹਿੰਦੀ ਜਾਣ ਨੂੰ ਮਨ ਕਰਦਾ, ਮੈਂ ਕਿਹਾ ਆ ਜਾ। ਅਤੇ ਨਾਲੇ ਕਹਿੰਦੀ ਆ ਵੀ ਚੱਲ ਛੱਡ ਰਹਿਣ ਦੇ, ਕੋਈ ਗੱਲ ਨਹੀਂ, ਇਹ ਤਾਂ ਫਿਰ ਕਢਾ ਕੇ ਲਿਆਵਾਂਗੇ ਆਪਾਂ ਗੇੜਾ। ਅਤੇ ਚਲੋ ਜੀ ਮਿੱਤਰੋ, ਠੀਕ ਆ, ਮਿਲਦੇ ਆ ਫਿਰ ਗੁਰਦੁਆਰਾ ਸਾਹਿਬ ਹੀ ਚੱਲ ਕੇ। ਲਓ ਜੀ, ਪਹੁੰਚ ਗਏ ਆਪਾਂ ਮੂਲਵਾਲ ਅਤੇ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ ਅਤੇ ਗੁਰਦੁਆਰਾ ਮੰਜੀ ਸਾਹਿਬ, ਅਤੇ ਕਰਵਾਉਣੇ ਆਪਾਂ ਚੱਲ ਕੇ ਤੁਹਾਨੂੰ ਦਰਸ਼ਨ। ਲਓ ਜੀ, ਪਹੁੰਚ ਗਏ ਗੁਰਦੁਆਰਾ ਮੰਜੀ ਸਾਹਿਬ। ਅਤੇ ਅਤੇ ਅੱਜ ਹੈਗਾ ਮੱਸਿਆ ਦਾ ਪਵਿੱਤਰ ਦਿਹਾੜਾ ਅਤੇ ਆ ਦੁਕਾਨਾਂ ਜਿਹੀਆਂ ਲੱਗੀਆਂ ਹੋਈਆਂ ਨੇ, ਤਾਂ ਕਰਕੇ ਅੱਜ ਗੁਰਦੁਆਰਾ ਦੇ ਸਾਹਿਬ ਮੱਸਿਆ 'ਤੇ ਭਰਦਾ ਹੁੰਦਾ ਥੋੜ੍ਹਾ ਜਿਹਾ ਇਕੱਠ ਗੁਰਦੁਆਰਾ ਸਾਹਿਬ। ਚੱਲਦੇ ਹਾਂ ਜੀ। ਲਓ ਜੀ, ਕਰ ਲਓ ਦਰਸ਼ਨ ਗੁਰੂ ਘਰ ਦੇ। ਸੰਗਤ ਬਹੁਤ ਪਹੁੰਚ ਰਹੀ ਹੈ ਜੀ। ਅਤੇ ਲਓ ਜੀ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਦਸਵੀਂ, ਇਤਿਹਾਸਕ ਗੁਰੂ ਘਰ ਇਹ। ਪਿੰਡ ਮੂਲੋਵਾਲ। ਲਓ ਜੀ, ਕਰਾਈਏ ਮਹਾਰਾਜ ਜੀ ਦੇ ਚੱਲ ਕੇ ਤੁਹਾਨੂੰ ਦਰਸ਼ਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋਬਤ ਢਾਲ ਮਾਲ ਪੜ ਮਾਰੇ, ਮੂਠ ਗੁਲਾਲ ਜਗ ਮੈਂ ਤਨ ਜੀਉ ਤੇ ਕੋ ਜਗ ਮੈਂ ਤੇ ਹਰ ਚਿਤ ਮੈਂ ਜੁਗ ਵਿਚਾਰੇ, ਜੁਗ ਵਿਚਾਰੇ। ਤਨ ਜੀਉ, ਤਨ ਜੀਉ ਤੇ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਗ ਵਿਚਾਰੇ, ਜੁਗ ਵਿਚਾਰੇ, ਜੁਗ ਵਿਚਾਰੇ। ਤਨ ਜੀਉ, ਤਨ ਜੀਉ, ਤਨ ਜੀਉ, ਤਨ ਜੀਉ। ਮੋਹਿ ਦੀਨ ਕੋ ਰਾਖ ਲਿਆ, ਕਾਟਿਆ ਰੋਗ ਮਹਾ ਸੁਖ ਪਾਇਆ। ਕਾਟਿਆ ਰੋਗ ਮਹਾ ਸੁਖ ਪਾਇਆ। ਹਰਿ ਅੰਮ੍ਰਿਤ ਮੁਖ ਨਾਮ ਦਿਆ, ਨਾਮ ਦਿਆ। ਸਤਿਗੁਰ ਮੇਰਾ ਸਦਾ ਦਇਆਲਾ, ਮੋਹਿ ਦੀਨ ਰਾਖ ਲਿਆ। ਸਤਿਗੁਰ ਮੇਰਾ ਸਦਾ ਦਇਆਲਾ, ਮੋਹਿ ਦੀਨ ਰਾਖ ਲਿਆ।
ਆਗਹੀ ਤੇ ਸਭ ਕਿਛ।
ਲਓ ਜੀ, ਸਾਹਮਣੇ ਰਹਿ ਗਿਆ ਗੁਰਦੁਆਰਾ ਸ੍ਰੀ ਅੰਗੀਠਾ ਸਾਹਿਬ ਸੰਤ ਬਾਬਾ ਰਣਜੀਤ ਸਿੰਘ ਜੀ, ਤੇ ਇੱਧਰ ਰਹਿ ਗਿਆ ਲੰਗਰ ਹਾਲ। ਤੇ
ਵਾਲਾ
ਲਓ ਜੀ, ਗੁਰਦੁਆਰਾ ਸ੍ਰੀ ਅੰਗੀਠਾ ਸਾਹਿਬ।
ਹਰ ਜਾਵੈ ਜਾਵੈ ਤੁਧ ਤੇ ਜਮ ਜੁਗ ਮੈਂ ਸਭ ਗਾਤੀ ਤੇ ਮੁਕਤ ਤੇ ਮੁਖ ਪਈ ਜਿਨ ਹਰਿ ਲਾਗੀ, ਤਿਨ ਟੂਟੀ ਜਮ ਕੀ ਬਾਤੀ।
ਸਤਿਨਾਮ ਵਾਹਿਗੁਰੂ। ਲਓ ਜੀ,
ਜਿਨ ਨਿਰਭਉ ਜਿਨ ਹਰਿ ਨਿਰਭਉ ਧਿਆਇਆ ਜੀ, ਤਿਨ ਕਾ ਨਾਉ
ਲਓ ਜੀ, ਦਰਸ਼ਨ ਕਰਿਆ ਏ ਤੇ ਆਪਾਂ ਤੁਹਾਨੂੰ ਵੀ ਕਰਵਾਤੇ, ਤੇ ਹੁਣ ਚੱਲਦੇ ਹਾਂ ਲੰਗਰ ਹਾਲ ਤੇ ਚੱਲ ਕੇ ਛਕਦੇ ਹਾਂ ਪ੍ਰਸਾਦਾ ਪਾਣੀ ਲੰਗਰ ਹਾਲ 'ਚ।
ਜਿਨ ਹਰਿ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹਰਿ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ
ਤੇ ਗੁਰੂ ਦਾ ਲੰਗਰ ਛਕਣਾ ਵੀ ਜ਼ਰੂਰੀ ਆ ਜੀ ਦਰਸ਼ਨ ਕਰਨ ਦੇ ਨਾਲ ਨਾਲ।
ਤੂੰ ਕਰ ਕਰ ਵੇਖੈ ਜਾਣੈ ਸੋਈ, ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਤੇ
ਆਸਾ ਮਹੱਲਾ ਕਾ ਤੈ ਸੋਭੀਅਲੇ।
ਲਓ ਜੀ, ਗੁਰੂ ਘਰੇ ਕਿੰਨਾ ਸ਼ਾਂਤੀ ਤੇ ਸਕੂਨ ਹੈਗਾ।
ਮਨ ਏਕ ਨ ਚੇਤ ਸਮੂਰ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹੋ ਜਿਤੀ ਸਤੀ ਨੀ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵੀਸਰਿਆ। ਆਸਾ ਮਹੱਲਾ ਪੰਜਵਾਂ। ਤੇਰੀ ਵਰੀਆ ਅਵਰ ਕਾਤਰ ਕਿਤੈ ਨ ਕਾਮ, ਸਾਧ ਸੰਗਤ ਭਜ ਕੇਵਲ ਨਾਮ।
ਲਓ ਜੀ, ਇਹ ਰਹਿ ਗਿਆ ਗੁਰੂ ਕਾ ਲੰਗਰ ਤੇ ਛਕਦੇ ਆ ਪ੍ਰਸਾਦਾ ਪਾਣੀ।
ਸੰਗਿਆ।
ਜੀ ਇਹ ਗੁਰਦੁਆਰਾ ਸਾਹਿਬ ਬਾਬਾ ਜੀ ਪਕੌੜਿਆਂ ਦਾ ਉਹ ਲਾਉਂਦੇ ਹੁੰਦੇ ਹੈਗੇ ਆਪਣੀ ਦੁਕਾਨ ਤੇ, ਇਹ ਬੜੀ ਤੋਂ ਨੇਗੇ ਤੇ ਹਰੇਕ ਸਾਲ ਲਾਉਂਦੇ ਨੇਗੇ ਤੇ ਹਰੇਕ ਮੱਸਿਆ ਤੇ। ਤੇ ਆਪਾਂ ਲੈਤੇ ਨੇ ਪਕੌੜੇ ਤੇ ਬਸ ਹੁਣ ਚੱਲਦੇ ਆ ਪਿੰਡ ਨੂੰ। ਦਰਸ਼ਨ ਆਪਾਂ ਕਰਿਆ ਏ ਗੁਰਦੁਆਰਾ ਸਾਹਿਬ ਦੇ। ਲਓ ਜੀ, ਲਿਆ ਬਾਬਾ ਪਕੌੜੇ ਛਕ ਕੇ ਦੇਖ ਲਈਏ, ਫਿਰ ਤਾਂ ਤੇਰੇ ਛਕ ਕੇ ਜਾਇਆ ਕਰਾਂਗੇ ਪੱਕਾ। ਲਓ ਜੀ ਮਿੱਤਰੋ, ਪਾਈਏ ਚੱਲੇ ਹੁਣ ਪਿੰਡ ਨੂੰ। ਅੱਜ ਸੀਗਾ ਜੀ ਮੱਸਿਆ ਦਾ ਪਵਿੱਤਰ ਦਿਹਾੜਾ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਵੀ ਸੀਗਾ ਤੇ
ਆਪਾਂ ਇਸ ਕਰਕੇ ਹੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਦਸਵੀਂ ਮੂਲਵਾਲ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਇਆ ਜੀ। ਅਤੇ ਆਪਾਂ ਨੂੰ ਵੈਸੇ ਤਾਂ ਸਭ ਨੂੰ ਜਾਣਾ ਚਾਹੀਦਾ ਜੀ ਹੈ ਨਾ, ਗੁਰੂਆਂ ਦੇ ਜਨਮ ਦਿਹਾੜਿਆਂ 'ਤੇ ਅਤੇ ਸ਼ਹੀਦੀ ਦਿਹਾੜਿਆਂ 'ਤੇ। ਅਤੇ ਮੰਨਦੇ ਹਾਂ ਵੀ ਕਈ ਕਈ ਜਣਿਆਂ ਦੀ ਪਹੁੰਚ ਨਹੀਂ ਹੁੰਦੀ ਹੈ ਨਾ, ਅਤੇ ਫਿਰ ਵੀ ਆਪਾਂ ਨੂੰ ਇੱਕ ਜਨਮ ਦਿਹਾੜਾ ਹੋਇਆ ਜੀ ਆਪਣੇ ਗੁਰੂਆਂ ਦਾ ਅਤੇ ਇੱਕ ਸ਼ਹੀਦੀ ਦਿਹਾੜਾ ਹੋਇਆ, ਇਹਨਾਂ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਆਪਾਂ ਨੂੰ ਆਪਣੇ ਪਿੰਡ ਦੇ ਗੁਰੂ ਘਰ ਦੇ ਵਿੱਚ ਹਾਜ਼ਰੀ ਹਰ ਇੱਕ ਗੁਰਸਿੱਖ ਵੀਰ ਨੂੰ ਲਵਾਉਣੀ ਚਾਹੀਦੀ ਆ। ਅਤੇ ਕਿਉਂਕਿ ਇਹ ਆਪਣਾ ਇੱਕ ਉਹੀ ਨਹੀਂ ਹੈਗਾ, ਅਤੇ ਕਿਉਂਕਿ ਇਹ ਆਪਣਾ ਫਰਜ਼ ਵੀ ਬਣਦਾ ਜੀ, ਕਿਉਂਕਿ ਅੱਜ ਆਪਾਂ ਜੋ ਕੁਛ ਵੀ ਹੈਗੇ ਹਾਂ, ਆਪਾਂ ਆਪਣੇ ਗੁਰੂਆਂ ਦੀ ਬਦੌਲਤ ਹੀ ਹਾਂ। ਅਤੇ ਆਪਾਂ ਨੂੰ ਇਹਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਪੂਰਾ ਹੁੰਮ ਹੁਮਾ ਕੇ ਮਨਾਉਣਾ ਚਾਹੀਦਾ ਜੀ ਅਤੇ ਗੁਰੂ ਘਰ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਜੀ। ਆਪਾਂ ਨੂੰ ਹਾਜ਼ਰੀ ਜ਼ਰੂਰ ਲਵਾਉਣੀ ਚਾਹੀਦੀ ਆ। ਅਤੇ ਜਿਨ੍ਹਾਂ 'ਚ ਪਹੁੰਚ ਨਹੀਂ ਹੈਗੀ ਬਾਹਰ ਆਪਣੇ ਇਤਿਹਾਸਿਕ ਗੁਰੂ ਘਰਾਂ 'ਚ ਜਾਣ ਦੀ, ਅਤੇ ਉਹ ਆਪਣੇ ਪਿੰਡ ਦੇ ਗੁਰੂ ਘਰ 'ਚ ਹੀ ਜ਼ਰੂਰ ਹਾਜ਼ਰੀ ਲਵਾਇਆ ਕਰੋ। ਅਤੇ ਆਪਣੀ ਇੰਨੀ ਕੁ ਬੇਨਤੀ ਜ਼ਰੂਰ ਕਬੂਲ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮਿੱਤਰੋ, ਨਾਲੇ ਤਾਂ ਆਪਾਂ ਆਪਣੀ ਮਾਤਾ ਨੂੰ ਛਕਾਉਣੇ ਆ, ਤੇ ਆਹ ਲਿਆਂਦੇ ਸੀ ਆਪਣੇ ਇੱਥੋਂ ਤੇ ਆਲੂਆਂ ਦੇ ਪਕੌੜੇ ਬਣੇ ਹੋਏ, ਤੇ ਮੈਂ ਨਾਲੇ ਮਾਤਾ ਛਕ ਲੂ, ਨਾਲੇ ਆਪਾਂ ਛਕ ਲਾਂਗੇ। ਲਓ ਜੀ ਮਿੱਤਰੋ, ਚਟਨੀ ਪਾ ਲਈ ਤੇ ਹੁਣ ਆਪਾਂ ਬਾਹਰੇ ਬਹਿ ਕੇ ਛਕਦੇ ਹਾਂ। ਕੂਲਰ ਆਪਣਾ ਚੱਲਦਾ ਗਾ ਤੇ ਛਕੀਏ ਪਕੌੜੇ ਹੁਣ।